ਦੇਸ਼ ਅੰਦਰ ਲੋਕ ਸਭਾ ਇਲੈਕਸ਼ਨਸ ਦਾ ਬਿਗੁਲ ਵੱਜ ਚੁੱਕਾ ਹੈ ਤੇ ਪੰਜਾਬ ਅੰਦਰ ਗੱਲ ਕਰ ਲਈਏ ਤਾਂ ਆਖਰੀ ਫੇਜ਼ ਯਾਨੀ ਕਿ ਸੱਤਵੇਂ ਚਰਨ ਦੇ ਤਹਿਤ ਇੱਕ ਜੂਨ ਨੂੰ ਵੋਟਾਂ ਪੈਣੀਆਂ ਨੇ। ਤਾਂ ਲੋਕਾਂ ਵਿੱਚ ਆਤਮ ਵਿਸ਼ਵਾਸ ਦੀ ਭਾਵਨਾ ਨੂੰ ਵਧਾਉਣ ਵਾਸਤੇ ਲਗਾਤਾਰ ਜਿਹੜੀ ਕਿ ਅੰਮ੍ਰਿਤਸਰ ਦੀ ਪੁਲਿਸ ਹੈ, ਉਹ ਉਹਨਾਂ ਵੱਲੋਂ ਫਲੈਗ ਮਾਰਚ ਕੱਢੇ ਜਾ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਹਾਲਗੜ੍ਹ ਦੇ ਬਾਜ਼ਾਰ ਦੀਆਂ ਤਸਵੀਰਾਂ ਨੇ, ਜਿੱਥੇ ਕਿ ਵੱਡੀ ਗਿਣਤੀ ਵਿੱਚ ਨੀਮ ਫੌਜੀ ਦਸਤੇ ਦੇ ਨਾਲ ਪੰਜਾਬ ਪੁਲਿਸ ਦੇ ਜਵਾਨ ਜਿਹੜੇ ਕਿ ਉਹ ਤਾਇਨਾਤ ਵਿਖਾਈ ਦੇ ਰਹੇ ਨੇ, ਕਿਉਂਕਿ ਕਮਿਸ਼ਨਰ ਆਫ ਪੁਲਿਸ ਸਰਦਾਰ ਗੁਰਪ੍ਰੀਤ ਸਿੰਘ Bhullar ਵੱਲੋਂ ਇਹਨਾਂ ਨੂੰ ਬਰੀਫਿੰਗ ਕੀਤੀ ਜਾਣੀ ਹੈ ਤੇ ਉਸ ਤੋਂ ਬਾਅਦ ਇਹਨਾਂ ਵੱਲੋਂ ਅੰਦਰੂਨ ਸ਼ਹਿਰ ਦੇ ਇਲਾਕਿਆਂ ਵਿੱਚ ਫਲੈਗ ਮਾਰਚ ਕੱਢਿਆ ਜਾਣਾ ਹੈ ਤਾਂ ਜੋ ਲੋਕਾਂ ਵਿੱਚ ਸੁਰੱਖਿਆ ਦੀ ਭਾਵਨਾ ਮਜ਼ਬੂਤ ਹੋ ਸਕੇ ਤੇ ਨਾਲ ਲੋਕ ਫ੍ਰੀ ਐਂਡ ਫੇਅਰ ਯਾਨੀ ਕਿ ਬਗੈਰ ਕਿਸੇ ਡਰ ਤੋਂ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਕਰ ਸਕਣ। ਤਾਂ ਲਗਾਤਾਰ ਫਲੈਗ ਮਾਰਚ ਜਿਹੜੇ ਕੱਢੇ ਜਾ ਰਹੇ ਨੇ ਔਰ ਇੱਕ ਸੁਨੇਹਾ ਅਸਮਾਜਿਕ ਅਨਸਰਾਂ ਨੂੰ ਵੀ ਦੇਣ ਦਾ ਪ੍ਰਯਾਸ ਕੀਤਾ ਜਾ ਰਿਹਾ ਹੈ ਤਾਂ ਜੋ ਕਿਸੇ ਵੀ ਅਣਸੁਖਾਵੀਂ ਘਟਨਾ ਤੋਂ ਨਿਪਟਿਆ ਜਾ ਸਕੇ। ਤਾਂ ਕਮਿਸ਼ਨਰ ਆਫ ਪੁਲਿਸ ਗੁਰਪ੍ਰੀਤ ਸਿੰਘ Bhullar ਵੀ ਇੱਥੇ ਪਹੁੰਚ ਚੁੱਕੇ ਨੇ, ਉਹਨਾਂ ਵੱਲੋਂ ਹੁਣ ਫੋਰਸ ਨੂੰ ਬਰੀਫ ਕੀਤਾ ਜਾਣਾ। ਪੁਲਿਸ ਗੁਰਪ੍ਰੀਤ ਸਿੰਘ Bhullar ਪਹੁੰਚੇ ਨੇ, ਬਰੀਫਿੰਗ ਵੀ ਕਰ ਰਹੇ ਨੇ ਫੋਰਸ ਨੂੰ। ਸਰ, ਜਿਹੜੇ ਇੱਥੇ ਫਲੈਗ ਮਾਰਚ ਕੱਢੇ ਜਾ ਰਹੇ ਨੇ ਉਹਦੇ ਬਾਰੇ ਸਰ?
ਦੇਖੋ, ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ ਇਹਦੀਆਂ ਹਦਾਇਤਾਂ ਨੇ ਕਿ ਅਸੀਂ ਲੋਕਾਂ ਦੇ ਵਿੱਚ ਇੱਕ ਵਿਸ਼ਵਾਸ ਪੈਦਾ ਕਰਨਾ ਕਿ ਉਹ ਆਪਣੀ ਫ੍ਰੀ ਐਂਡ ਫੇਅਰ ਇਲੈਕਸ਼ਨ ਦੇ ਵਿੱਚ ਪਾਰਟਿਸਿਪੇਟ ਕਰ ਸਕਣ। ਉਸੇ ਸਬੰਧ ਦੇ ਵਿੱਚ ਇਹ ਫਲੈਗ ਮਾਰਚ ਇੱਕ ਕੌਨਫੀਡੈਂਸ ਬਿਲਡਿੰਗ ਮੈਜਰ ਹੈ। ਸਾਡੇ ਕੋਲ ਪੈਰਾਮਿਲਟਰੀ ਦੀ ਕੰਪਨੀ ਆਈ ਹੋਈ ਹੈ, ਉਹ ਰੋਜ਼ ਜਿਹੜੇ ਅਸੀਂ ਵਲਨਰੇਬਲ ਏਰੀਆ ਆਇਡੈਂਟੀਫਾਈ ਕੀਤੇ ਆ, ਉੱਥੇ ਲੋਕਾਂ ਦੇ ਵਿੱਚ ਵਿਸ਼ਵਾਸ ਪੈਦਾ ਕਰਨ ਵਾਸਤੇ ਬਾਰ-ਬਾਰ ਜਾਂਦੇ ਆ ਔਰ ਜਿਹੜੇ ਅਸੀਂ ਟਰਬਲ ਮੇਕਰ ਹੈ, ਜਿਹੜੇ ਬੰਦੇ ਸ਼ਰਾਰਤੀ ਨੇ, ਉਹਨਾਂ ਦੀ ਵੀ ਲਿਸਟ ਬਣਾਈ ਹੋਈ ਹੈ, ਉਹਨਾਂ ਨੂੰ ਬਾਉਂਡ ਡਾਊਨ ਕੀਤਾ ਜਾ ਰਿਹਾ ਰੈਗੂਲਰ ਬੇਸਿਸ ਤੇ। ਇਕਵੰਜਾ ਪਰਸੈਂਟ ਦੇ ਕਰੀਬ ਅਸੀਂ ਹਥਿਆਰ ਆਲਰੇਡੀ ਜਮ੍ਹਾਂ ਕਰਾ ਚੁੱਕੇ ਹਾਂ। ਇਹ ਹਥਿਆਰ ਉਸ ਤੋਂ ਇਲਾਵਾ ਨੇ ਜਿਹੜੇ ਸਕਰੀਨਿੰਗ ਕਮੇਟੀ ਦੇ ਵਿੱਚ ਪੈਂਡਿੰਗ ਨੇ ਰਿਕੁਐਸਟ, ਜਿਹੜੇ ਨੂੰ ਪਰਸਨਲ ਥ੍ਰੈਟ ਹੈ। ਔਰ ਇਸ ਤੋਂ ਇਲਾਵਾ ਐਕਸਾਈਜ਼ ਐਕਟ, ਆਰਮਜ਼ ਐਕਟ ਔਰ ਐਨਡੀਪੀਐਸ ਐਕਟ, ਡਰੱਗ ਦਾ, ਨਜਾਇਜ਼ ਸ਼ਰਾਬ ਦਾ ਔਰ ਜਿਹੜੇ ਨਜਾਇਜ਼ ਅਸਲਾ, ਉਹਦੇ ਤੇ ਤੁਹਾਨੂੰ ਪਤਾ ਹੀ ਹੈ ਕਿ ਕਮਿਸ਼ਨਰੇਟ ਪੁਲਿਸ ਦੀ ਕਾਰਗੁਜ਼ਾਰੀ, ਸਾਡੇ ਸਪੈਸ਼ਲ ਆਪਰੇਸ਼ਨ ਚੱਲਦੇ ਰਹਿੰਦੇ ਔਰ ਵੱਡੀਆਂ ਰਿਕਵਰੀਆਂ ਅਸੀਂ ਪਹਿਲਾਂ ਵੀ ਕੀਤੀਆਂ, ਹੁਣ ਵੀ ਸਾਡੇ ਆਪਰੇਸ਼ਨ ਜਾਰੀ ਨੇ। ਸੋ ਮੈਂ ਤੁਹਾਡੇ ਰਾਹੀਂ ਸਾਰੇ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਇਹ ਇੱਥੇ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਵਾਸਤੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵਚਨਬੱਧ।
ਸਰ, ਕਿਹੜੀ ਤਰੀਕ ਮਿੱਥੀ ਗਈ ਸਰ ਜਿਹੜੇ ਲਾਇਸੈਂਸੀ ਹਥਿਆਰ ਜਮ੍ਹਾਂ ਕਰਾਉਣ ਦੀ?
ਦੇਖੋ, ਉਹ ਤਰੀਕ ਦੀ ਕੋਈ ਗੱਲ ਨਹੀਂ ਹੈ, ਨੋਟੀਫਿਕੇਸ਼ਨ ਤੋਂ ਪਹਿਲਾਂ ਅਸੀਂ ਕਰਾਉਣੇ ਆ। ਉਹ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜ਼ਰੂਰ ਆਪਣਾ ਇਹ ਕੰਮ ਕਰ ਲੈਣ, ਕਿਉਂਕਿ ਅਦਰਵਾਈਜ਼ ਫਿਰ ਉਹਨਾਂ ਦੇ ਖਿਲਾਫ ਐਕਸ਼ਨ ਵੀ ਹੋ ਸਕਦਾ ਔਰ ਲਾਇਸੈਂਸ ਫਿਰ ਕੈਂਸਲ ਹੋਣਗੇ।
ਹੂੰ ਸਰ, ਕਈਆਂ ਨੂੰ ਥ੍ਰੈਟ ਵੀ ਹੁੰਦਾ ਹੈ ਜੀ, ਉਹ ਕਹਿੰਦੇ ਨੇ ਵੀ ਅਸੀਂ ਅ, ਹਥਿਆਰ ਜਮ੍ਹਾਂ ਨਹੀਂ ਕਰਵਾ ਸਕਦੇ ਉਹਦੇ ਵਾਸਤੇ।
ਉਹ ਉਹਨਾਂ ਨੇ ਐਪਲੀਕੇਸ਼ਨ ਦੇਣੀ ਹੈ ਜੀ। ਸਾਡੇ ਕੋਲ ਬਹੁਤ ਸਾਰੀਆਂ ਐਪਲੀਕੇਸ਼ਨ ਆ ਚੁੱਕੀਆਂ ਔਰ ਉਹ ਮਤਲਬ ਅਸੀਂ ਉਹਨਾਂ ਨੂੰ ਸਕਰੀਨਿੰਗ ਕਮੇਟੀ ਦੇ ਵਿੱਚ ਸਾਰਾ ਚੈੱਕ ਕਰ ਰਹੇ ਹਾਂ।
ਜੀ। ਹੂੰ ਲੋਕਾਂ ਨੂੰ ਸਰ ਕੀ ਖਾਸ ਅਪੀਲ ਕਰਨੀ ਚਾਹੁੰਦੇ?
ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਕਿ ਫ੍ਰੀ ਫੇਅਰ ਪੋਲ ਦੇ ਵਿੱਚ ਹਿੱਸਾ ਲੈਣ, ਪੋਲੀਟੀਕਲ ਜੋ ਐਕਟੀਵਿਟੀ ਹੈ, ਔਰ ਪੁਲਿਸ ਇਸ ਗੱਲ ਤੇ ਵਚਨਬੱਧ ਹੈ ਕਿ ਉਹਨਾਂ ਦੀ ਸੁਰੱਖਿਅਤ ਔਰ ਉਹਨਾਂ ਨੂੰ ਕੋਈ ਬੰਦਾ ਤੰਗ ਵਗੈਰਾ ਨਹੀਂ ਕਰੇਗਾ ਔਰ ਸ਼ਰਾਰਤੀ ਬੰਦੇ ਕਿਸੇ ਨੂੰ ਸਿਰ ਚੁੱਕਣ ਨਹੀਂ ਦਿੱਤਾ ਜਾਏਗਾ।
ਤੇ ਇਹ ਨੇ ਕਮਿਸ਼ਨਰ ਆਫ ਪੁਲਿਸ ਅ, ਗੁਰਪ੍ਰੀਤ ਸਿੰਘ Bhullar, ਅ, ਜਿਨ੍ਹਾਂ ਦੀ ਅੱਜ ਨਿਗਰਾਨੀ ਹੇਠ ਫਲੈਗ ਮਾਰਚ ਜਿਹੜਾ ਕਿ ਉਹ ਕੱਢਿਆ ਜਾ ਰਿਹਾ ਹੈ। ਹਾਲ ਗੇਟ ਤੋਂ ਅੰਦਰੂਨ ਸ਼ਹਿਰ ਵੱਲ ਜਿਹੜਾ ਕਿ ਉਹ ਮਾਰਚ ਕੱਢਿਆ ਜਾ ਰਿਹਾ ਹੈ, ਜਿਸ ਵਿੱਚ ਡੀਸੀਪੀ ਆਲਮ ਵਿਜੇ ਸਿੰਘ, ਏਡੀਸੀਪੀ ਦਰਪਨ ਆਹਲੂਵਾਲੀਆ, ਏਡੀਸੀਪੀ ਹਰਪਾਲ ਸਿੰਘ ਤੇ ਨਾਲ ਹੋਰ ਵੀ ਜਿਹੜੇ ਨੇ ਅਫਸਰ ਸਹਿਬਾਨ ਨਾਲ ਮੌਜੂਦ ਨੇ। ਤਾਂ ਮਕਸਦ ਇੱਕੋ ਹੀ ਹੈ, ਫ੍ਰੀ ਐਂਡ ਫੇਅਰ ਇਲੈਕਸ਼ਨਸ ਕਰਵਾਏ ਜਾਣ, ਬਿਨਾਂ ਕਿਸੇ ਖਤਰੇ ਤੋਂ, ਬਿਨਾਂ ਕਿਸੇ ਭੈ ਤੋਂ ਜਿਹੜੇ ਕਿ ਲੋਕ ਆਪਣੀ ਵੋਟ ਦੇ ਅਧਿਕਾਰ ਦੀ ਵਰਤੋਂ ਕਰ ਸਕਣ। ਤਾਂ ਲਗਾਤਾਰ ਪੁਲਿਸ ਜਿਹੜੀ ਕੀ ਹੈ ਉਹ ਫਲੈਗ ਮਾਰਚ ਕੱਢ ਰਹੀ ਹੈ, ਨਾਲ ਨਾਲ ਨੀਮ ਫੌਜੀ ਦਸਤੇ ਵੀ ਜਿਹੜੇ ਕਿ ਤੈਨਾਤ ਕੀਤੇ ਗਏ ਨੇ, ਨਾਲ ਨਾਲ ਬਰੀਫਿੰਗ ਵੀ ਕੀਤੀ ਜਾ ਰਹੀ ਹੈ ਵੱਡੇ ਅਫਸਰਾਂ ਵੱਲੋਂ। ਔਰ ਅੱਜ CP Gurpreet ਸਿੰਘ Bhullar ਖੁਦ ਸੜਕ ਤੇ ਆਏ ਨੇ ਔਰ ਜਿਹੜਾ ਕਿ ਫਲੈਗ ਮਾਰਚ ਕੀਤਾ ਜਾ ਰਿਹਾ ਉਸ ਵਿੱਚ ਜਵਾਨਾਂ ਨੂੰ ਬਰੀਫਿੰਗ ਵੀ ਕਰ ਰਹੇ ਨੇ, ਨਾਲ ਨਾਲ ਦੁਕਾਨਦਾਰ ਨੇ ਉਹਨਾਂ ਨੂੰ ਵੀ ਗੱਲਬਾਤ ਕਰ ਰਹੇ ਨੇ, ਤਾਂ ਜੋ ਅ, ਜਿਹੜੀਆਂ ਇਲੈਕਸ਼ਨਸ ਹੋਣੀਆਂ ਨੇ ਪੰਜਾਬ ਅੰਦਰ ਅਖੀਰੀ ਚਰਨ ਵਿੱਚ ਇੱਕ ਜੂਨ ਨੂੰ, ਉਹ ਬੜੇ ਹੀ ਵਧੀਆ ਤਰੀਕੇ ਨਾਲ ਜਿਹੜੀ ਕਿ ਉਹ ਮੁਕੰਮਲ ਹੋ ਸਕਣ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, Amritsar.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।